ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਈਂ ਮੀਆਂ ਮੀਰ ਫਾਊਡੇਸ਼ਨ ਦੀ ਟੀਮ ਦਾ ਪਿੰਡ ਆਇਆਂ ਸਵਾਗਤ ਕਰਦੇ ਹਾਂ। ਇਸ ਟੀਮ ਨੇ ਸਾਡਾ ਜੋ ਪਿੰਡ ਵਿੱਚ ਫਲੱਡ ਆਇਆ ਸੀ, ਸਾਡੀ ਔਖੀ ਘੜੀ ਸੀ, ਉਸ ਵਿੱਚ ਸਾਡਾ ਬਹੁਤ ਸਾਥ ਦਿੱਤਾ, ਜਿਵੇਂ ਕਿ ਬੱਚਿਆਂ ਦੀਆਂ ਫੀਸਾਂ ਸੰਬੰਧੀ, ਜਿਵੇਂ ਕਿ ਬੱਚਿਆਂ ਦੀ ਕਿਤਾਬਾਂ ਸੰਬੰਧੀ, ਜਿਵੇਂ ਕਿ ਆਪਣਾ ਲੇਡੀਜ਼ ਦੇ ਸਲੀਪਰ ਵਗੈਰਾ, ਲੇਡੀਜ਼ ਦੇ ਸੂਟ, ਹੋਰ ਵੀ ਇਹਨਾਂ ਨੇ ਪਾਕਿਸਤਾਨ ਦੀ ਯਾਤਰਾ ਬਾਰੇ ਵੀ ਸਾਡੇ ਪਿੰਡ ਦੀ ਬਾਂਹ ਫੜੀ ਆ। ਤੇ ਸਾਈਂ ਮੀਆਂ ਮੀਰ ਫਾਊਡੇਸ਼ਨ ਦੀ ਇਹ ਟੀਮ ਹੈ, ਇਸ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਅਹ, ਸਾਡੇ ਪਿੰਡ ਵਾਸਤੇ ਇਹਨਾਂ ਨੇ ਰਾਤ ਦਿਨ ਇੱਕ ਕੀਤਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਰਿਣੀ ਹਾਂ ਵੀ ਆਪਣਾ ਸਾਈਂ ਮੀਆਂ ਮੀਰ ਫਾਊਡੇਸ਼ਨ ਜਿਹੜੀ ਹੈ, ਇੱਕ ਹਿੰਦੁਸਤਾਨ ਦਾ ਬਹੁਤ ਵੱਡਾ ਨਾਂ ਹੈ। ਇਸ ਫਾਊਂਡੇਸ਼ਨ ਦੇ ਨਾਲ ਅਸੀਂ ਮੈਂਬਰ ਵੀ ਬਣਨਾ ਹੈ ਤੇ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਨੀ ਹੈ ਵੀ ਇਹ ਟੀਮ ਜਦੋਂ ਵੀ ਕਿਸੇ ਤੇ ਵੀ ਔਖਾ ਸਮਾਂ ਆਵੇ, ਇਸੇ ਤਰ੍ਹਾਂ ਹੀ ਆਪਣੀ ਸੇਵਾ ਕਰਦੀ ਰਹੇ। ਧੰਨਵਾਦ ਜੀ, thank you.